ਤਾਜ਼ੀ ਹਵਾ, ਬਿਹਤਰੀਨ ਮੌਸਮ, ਠੰਡੀ ਹਵਾ, ਨਜ਼ਾਰਾ ਹੀ ਵੱਖਰਾ ਏ। ਸ਼ਾਮ ਦੇ ਵੇਲੇ ਸੈਰ ਕਰ ਰਹੇ ਸਾਂ ਤਾਂ ਸੋਚਿਆ ਕਿ ਕਿਉਂ ਨਾ ਇਹ ਜੋ ਕੁਦਰਤ ਦੇ ਰੰਗ, ਜੋ ਨਜ਼ਾਰੇ ਇਸ ਸਮੇਂ ਮੈਂ ਮਾਣ ਰਿਹਾ ਹਾਂ, Young Punjabi Channel ਦੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੇ ਕਰੀਏ। ਬੜਾ ਸਕੂਨ ਹੈ, ਬੜੀ ਸ਼ਾਂਤੀ ਹੈ ਔਰ ਅੱਜ ਮੌਸਮ ਵੀ ਬੜਾ ਵਧੀਆ ਹੈ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਮੇਰਾ ਵੀਰ ਖੇਤ ਵਾਹ ਰਿਹਾ ਸੀ ਤੇ ਬਗਲਿਆਂ ਨੂੰ ਦਾਣਾ ਚੁਗਦੇ ਵੇਖਿਆ, ਪੰਛੀ ਚਹਿਚਹਾ ਰਹੇ ਨੇ। ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ, ਜ਼ਰੂਰ ਲਿਖਣਾ, ਤੇ ਤੁਹਾਡੇ ਵੱਲ ਮੌਸਮ ਕਿਹੋ ਜਿਹਾ ਹੈ, ਇਹ ਵੀ ਜ਼ਰੂਰ ਕਮੈਂਟ ਬਾਕਸ ਦੱਸਿਓ। ਬਲਿਹਾਰੀ ਕੁਦਰਤ ਵਸਿਆ। ਖੇਤਾਂ ਵਿੱਚ ਠੰਡੀ ਹਵਾ ਦੇ ਨਾਲ ਫਸਲਾਂ ਲਹਿਲਹਾ ਰਹੀਆਂ ਨੇ। ਵੀਰ ਸਾਈਕਲ ਤੇ ਜਾ ਰਿਹਾ ਹੈ, ਕੰਮ ਤੋਂ ਆਇਆ ਮੈਨੂੰ ਲੱਗਦਾ ਹੈ, ਔਰ ਬੜੇ ਆਰਾਮ ਨਾਲ ਸਾਈਕਲ ਚਲਾ ਰਿਹਾ ਹੈ, ਠੰਡੀ ਠੰਡੀ ਹਵਾ ਦਾ ਆਨੰਦ ਲੈ ਰਿਹਾ ਹੈ। ਪਿੰਡ ਜੈਤਵਾਲੀ, ਜ਼ਿਲ੍ਹਾ ਜਲੰਧਰ, ਹਲਕਾ ਆਦਮਪੁਰ। ਬਹੁਤ ਹੀ ਵਧੀਆ ਮੌਸਮ, ਬਹੁਤ ਸਾਰੀ ਜਗ੍ਹਾ ਝੋਨੇ ਲੱਗ ਚੁੱਕੇ ਨੇ ਤੇ ਕਈ ਜਗ੍ਹਾ ਝੋਨੇ ਲੱਗਣ ਦੀ ਤਿਆਰੀ ਹੈ। ਖੇਤ ਵਾਹੇ ਜਾ ਰਹੇ ਨੇ, ਵਹਾਈਆਂ ਜ਼ੋਰਾਂ ਤੇ ਹੈ। ਔਰ ਮੇਰਾ ਇੱਕ ਵੀਰ ਖੇਤ ਵਾਹ ਰਿਹਾ ਸੀ। ਆਹ ਵੇਖ ਸਕਦੇ ਹੋ ਕਿ ਜਦੋਂ ਖੇਤ ਵਾਹਿਆ ਤੇ ਬਗਲੇ ਦਾਣਾ ਚੁਗ ਰਹੇ ਨੇ। ਸ਼ਾਮ ਦਾ ਵੇਲਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਣੀ ਦੇ ਵੀ ਪ੍ਰਕਾਸ਼ ਹੋ ਰਹੇ ਨੇ। ਕਿ ਵਿੱਚ ਵਿੱਚ ਪੰਛੀਆਂ ਦੇ ਚਹਿਚਹਾਉਣ ਦੀ ਵੀ ਆਵਾਜ਼ ਆ ਰਹੀ ਹੈ। ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ, ਜ਼ਰੂਰ ਦੱਸਣਾ, ਔਰ ਤੁਹਾਡੇ ਕੰਨੀ ਮੌਸਮ ਕਿਹੋ ਜਿਹਾ ਹੈ, ਜ਼ਰੂਰ ਦੱਸਿਓ। ਇੱਥੇ ਤਾਂ ਆਨੰਦ ਲੱਗੇ ਪਏ ਨੇ ਜੀ, ਬਹੁਤ ਹੀ ਪਿਆਰੀ ਠੰਡੀ ਹਵਾ ਚੱਲ ਰਹੀ ਹੈ।
اوہ مینوں گیت یاد آ جاندا اے کہ میرا اک دوست گاؤندا ہوندا سی، "آ جا میرے پنڈ دی بہار ویکھ لے، آ جا میਰੇ ਪਿੰਡ ਦੀ ਨੁਹਾਰ ਵੇਖ ਲੈ, ਬੱਚਿਆਂ ਬਜ਼ੁਰਗਾਂ ਦਾ ਪਿਆਰ ਵੇਖ ਲੈ, ਆ ਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ।" ایہہ رنگ نظارے ਪਿੰਡਾਂ ਦੇ نیں جی۔ بہت ہی خوبصورت موسم، بڑا پیارا موسم ہے، ٹھنڈی ہوا چل رہی ہے اور دیکھو فصلاں لہلہا رہیاں نیں۔ سیر کر رہے ساں تے سوچیا کہ کیوں نہ ایہہ قدرت دے رنگ دے نظارے جیہڑے آ، ٹھنڈیاں ہواواں دے موسم دے نظارے آ، Young Punjabi Channel دے درشکاں نال، سبسکرائبرز دے نال وی میں سانجھے کراں۔ اور ویکھ رہے ہووو گے کہ میرا اک ہور ویر واہی کر رہیا اے، کھیت تیار کیتے جا رہے نیں، جھونا لاؤنا اے جی۔ مکی دے وڈھ واہی ہو رہی اے، کھیت تیار کیتے جا رہے نیں۔ بہت سارے ویراں نے جھونے لگا لئے نیں۔ تہاڈے ول جھونا لگ گیا کہ نہیں لگ گیا؟ جے لگ رہیا اے تے اوہ وی ضرور دسیو۔ آہ ویکھو، ٹریکٹر چل رہیا اور مگر دی مگر پنچھی، بگلے، چڑیاں دانا چگ رہے نیں۔ ہسدے وسدے رہو ਪੰਜਾਬੀਓ، خوش رہو، قدرت دا شکرانہ کردے رہو۔ کماں کاراں توں لوک مڑ رہے نیں، شام دا ویلا اے اور جیہڑے جیہڑے سجن سیر کرن وی نکلے نیں، اوہ وی ضرور دسو کہ سیر کرن نکلے ہوئے نیں۔ کمنٹ چ اپنے ضرور لکھنا اے جی، کتھوں دیکھ رہے ہو ویڈیو اور تہاڈے ول، تہاڈے کنی موسم کیہو جیہا اے، ضرور دسنا اے۔ اصل چ اس ویڈیو دے لائیو ہون دا اک ہور کارن وی اے، قدرت دے دھنواد کرنا۔ اور میری بینتی اے کہ جداں اسیں اپنیاں ہور ویڈیوز دے وچ دوستاں نوں ریکویسٹ، بینتی کردے ہاں کہ قدرت دے نیڑے ہویا جاوے، قدرت دے نیڑے ہویا جاوے، جنا ہو سکے اپنے آلے دوالے رکھ ضرور لگاؤ، پیڑ لگاؤ، پودے لگاؤ، پھلاں والے لگاؤ، پھلدار لگاؤ، چھاں دار لگاؤ، ضرور لگاؤ، کیونکہ اج سانوں بڑی ضرورت اے، سخت ضرورت اے ودھ توں ودھ رکھ لگاؤن دی، واتاورن نوں بچاؤن دی۔ قدرت نے سانوں بہت کجھ دتا ہویا اے۔ قدرت نے، جیویں کہ بانی دے وچ وی اکھان اے ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਉਸ ਕੁਦਰਤ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਸਾਰੀਆਂ ਨੇਮਤਾਂ, ਬਰਕਤਾਂ ਬਖਸ਼ੀਆਂ ਹੋਈਆਂ ਨੇ ਦੋਸਤੋ। ਉਸੇ ਖਜ਼ਾਨੇ ਦੇ ਵਿੱਚੋਂ ਅੱਜ ਤੁਸੀਂ ਨਜ਼ਾਰੇ ਵੇਖ ਰਹੇ ਹੋ ਕਿ ਦਰਖਤ ਲੱਗੇ ਹੋਏ ਨੇ ਬਹੁਤ ਸਾਰੇ। ਇਹ ਸੋਹਣੀ ਹਵਾ ਚੱਲ ਰਹੀ ਹੈ, ਅੱਜ ਸੋਹਣੀ ਲੱਗ ਰਹੀ ਹੈ ਕਿਉਂਕਿ ਦਰਖਤ ਲੱਗੇ ਹੋਏ ਨੇ, ਇਸੇ ਕਰਕੇ ਇਹ ਹਵਾ ਵੀ ਜਿਹੜੀ ਹੈ ਸਾਨੂੰ ਸੋਹਣੀ ਲੱਗ ਰਹੀ ਹੈ। ਮੈਂ ਬਲਬੀਰ ਸਿੰਘ ਸੀਚੇਵਾਲ ਸੰਤ ਨੇ, ਉਹਨਾਂ ਦੇ ਸਰਨਾਮੀਏ ਨੇ ਇੱਕ ਹੋਰ ਸੰਤ ਬਲਬੀਰ ਸਿੰਘ ਜੀ ਨੇ, ਉਹਨਾਂ ਦੇ ਵਿਚਾਰ ਸੁਣ ਰਿਹਾ ਸੀ ਤੇ ਉਹਨਾਂ ਨੇ ਦੱਸਿਆ ਹੈ ਕਿ ਇੱਕ ਇਨਸਾਨ ਜਿਹੜਾ, ਇੱਕ ਮਨੁੱਖ ਜਿਹੜਾ ਆ, ਆਪਣੀ ਜ਼ਿੰਦਗੀ ਦੌਰਾਨ ਕਰੀਬਨ ਕਰੀਬਨ 16 ਰੁੱਖਾਂ ਦੀ ਆਕਸੀਜਨ ਦੀ ਕੰਜ਼ੰਪਸ਼ਨ ਕਰਦਾ ਹੈ। ਕਰੀਬਨ 16 ਰੁੱਖਾਂ ਵੱਲੋਂ ਦਿੱਤੀ ਗਈ ਆਕਸੀਜਨ ਜਿਹੜੀ ਆ, ਇੱਕ ਜੀਵਨ ਭਰ ਦੇ ਵਿੱਚ ਵਰਤਦਾ ਹੈ। ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਅਸੀਂ ਕੁਦਰਤ ਦੀਆਂ ਦਿੱਤੀਆਂ ਨੇਮਤਾਂ ਨੂੰ ਤਾਂ ਵਰਤ ਲਿਆ, ਪਰ ਅਸੀਂ ਕੁਦਰਤ ਦਾ ਸ਼ੁਕਰਾਨਾ ਕਦੋਂ ਕੀਤਾ, ਕਿਵੇਂ ਕੀਤਾ? ਇਸ ਲਈ ਰੁੱਖ ਲਗਾਉਣੇ ਬੜੇ ਜ਼ਰੂਰੀ ਨੇ। 16 ਰੁੱਖਾਂ ਦੀ ਆਕਸੀਜਨ ਅਸੀਂ ਵਰਤ ਤਾਂ ਲਈ, ਪਰ ਕੀ ਅਸੀਂ ਕੁਦਰਤ ਨੂੰ ਮੁੜ ਕੇ ਧੰਨਵਾਦ ਕਰਨ ਲਈ ਕੁਛ ਦਿੱਤਾ? ਸੋ ਮੇਰੇ ਦੋਸਤੋ, ਮੇਰੀ ਰਿਕੁਐਸਟ ਹੈ ਕਿ ਆਪਣੀ ਜ਼ਿੰਦਗੀ ਦੌਰਾਨ, ਆਪਣੇ ਜੀਵਨ ਕਾਲ ਦੌਰਾਨ ਹਰ ਸਾਲ ਇੱਕ ਰੁੱਖ ਜ਼ਰੂਰ ਲਗਾਓ ਔਰ ਕੋਸ਼ਿਸ਼ ਕਰੋ ਕਿ ਉਹ ਜਿਹੜਾ ਰੁੱਖ ਤੁਸੀਂ ਲਗਾਇਆ ਹੈ, ਬਹੁਤ ਸਾਰੇ ਮੇਰੇ ਦੋਸਤ ਰੁੱਖ ਲਗਾ ਦਿੰਦੇ ਨੇ, ਕੋਸ਼ਿਸ਼ ਕਰੋ ਕਿ ਜਿਹੜਾ ਰੁੱਖ ਤੁਸੀਂ ਲਗਾਇਆ ਹੈ, ਉਸ ਦਾ ਪਾਲਣ ਪੋਸ਼ਣ ਜਿਹੜਾ ਹੈ ਸਹੀ ਢੰਗ ਨਾਲ ਹੋ ਸਕੇ, ਉਹ ਵਧ ਫੁੱਲ ਸਕੇ, ਵੱਡਾ ਹੋ ਸਕੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਆਕਸੀਜਨ ਦੀ ਘਾਟ ਨਾ ਹੋਵੇ। ਇਹ ਜਿਹੜੀ ਗਰਮੈਸ਼ 47, 48, 50 ਡਿਗਰੀ ਤੱਕ ਪਹੁੰਚ ਗਈ ਹੈ, ਆਉਣ ਵਾਲੇ ਸਮੇਂ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਇਹ ਗਰਮੈਸ਼ ਥੋੜ੍ਹੀ ਘਟ ਸਕੇ। ਪਿਛਲੇ ਕੁਝ ਦਿਨਾਂ ਦੌਰਾਨ ਇੰਨੀ ਸਖਤ ਗਰਮੀ ਪਈ ਕਿ ਲੋਕਾਂ ਨੂੰ ਰੁੱਖਾਂ ਦੀ ਅਹਿਮੀਅਤ ਸਮਝ ਆ ਗਈ ਕਿ ਰੁੱਖ ਹੋਣੇ ਕਿੰਨੇ ਜ਼ਰੂਰੀ ਹੈ। ਖਾਸ ਕਰ ਜਿਹੜੇ ਟੂ ਵੀਲਰ ਤੇ ਆਉਣ ਜਾਣ ਵਾਲੇ ਮੇਰੇ ਭਰਾ ਨੇ, ਉਹ ਜਦੋਂ ਕਿਤੇ ਫਾਟਕ ਤੇ ਰੁਕਦੇ ਨੇ ਜਾਂ ਉਂਝ ਕਿਤੇ ਰੁਕਣਾ ਪੈਂਦਾ ਹੈ ਤੇ ਛਾਂ ਲੱਭਦੇ ਨੇ, ਤੇ ਛਾਂ ਉਦੋਂ ਹੀ ਮਿਲਣੀ ਹੈ ਜਦੋਂ ਅਸੀਂ ਆਪ ਕੁਝ ਰੁੱਖ ਲਗਾਏ ਹੋਣਗੇ। ਸੋ ਸੰਤਾਂ ਮਹਾਂਪੁਰਖਾਂ ਦੇ ਕਹਿਣ ਮੁਤਾਬਕ ਜੇ ਅਸੀਂ ਰੁੱਖਾਂ ਦੀ ਛਾਂ ਵਰਤਦੇ ਹਾਂ ਤਾਂ ਦੋਸਤੋ, ਬੇਨਤੀ ਆ ਕਿ ਰੁੱਖ ਲਗਾਓ ਜ਼ਰੂਰ, ਤਾਂ ਜੋ ਅਸੀਂ ਕੁਦਰਤ ਦਾ ਧੰਨਵਾਦ ਕਰ ਸਕੀਏ, ਸ਼ੁਕਰਾਨਾ ਕਰ ਸਕੀਏ ਔਰ ਕੁਦਰਤ ਦੀ ਦਿੱਤੀ ਅਨਮੋਲ ਦੇਣ ਦੇ ਵਿੱਚ ਆਪਣਾ ਕੁਝ ਯੋਗਦਾਨ ਰੁੱਖਾਂ ਰਾਹੀਂ ਜ਼ਰੂਰ ਪਾ ਸਕੀਏ। ਮੈਂ ਕੁਝ ਦੇਰ ਪਹਿਲਾਂ ਬਾਣੀ ਦੀ ਇੱਕ ਸਤਰ, ਪਵਿੱਤਰ ਬਾਣੀ ਦੇ ਵਿੱਚੋਂ ਲਾਈਨਾਂ ਦੀ ਇਸਤੇਮਾਲ ਕੀਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਸਾਡਾ ਗੁਰੂ ਹੈ, ਪਾਣੀ ਪਿਤਾ ਹੈ ਤੇ ਧਰਤੀ ਜਿਹੜੀ ਉਹ ਮਾਂ ਹੈ। ਇਸ ਟਾਈਮ ਤਿੰਨੋਂ ਦੂਸ਼ਿਤ ਨੇ ਔਰ ਤਿੰਨਾਂ ਨੂੰ ਸੁਧਾਰਨ ਲਈ, ਉਹਨਾਂ ਨੂੰ ਸੰਭਾਲਣ ਦੇ ਲਈ ਸਭ ਨੂੰ ਉਪਰਾਲੇ ਕਰਨ ਦੀ ਜ਼ਰੂਰਤ ਹੈ। ਇਹ ਸਾਡੀ ਧਰਤੀ ਮਾਂ ਹੈ, ਆਹ ਦੇਖ ਲਓ, ਜਿਸ ਨੇ ਸਾਨੂੰ ਜਨਮ ਤੋਂ ਲੈ ਕੇ ਮਰਨ ਤੱਕ ਸਾਂਭਣਾ ਹੈ, ਸਾਡੇ ਖਾਣ ਲਈ ਭੋਜਨ ਦੇਣਾ ਹੈ, ਸਾਡੇ ਖਾਣ ਲਈ ਫਲ ਦੇਣੇ ਨੇ। ਸਾਡੇ ਅੰਤਮ ਸਮੇਂ ਸਾਨੂੰ ਬਾਲਣ ਲਈ ਜਿਹੜੀ ਲੱਕੜੀ ਚਾਹੀਦੀ ਹੈ, ਉਹ ਵੀ ਇਸ ਧਰਤੀ ਮਾਂ ਦੀ ਕੁੱਖ ਚੋਂ ਆਉਂਦੀ ਹੈ। ਔਰ ਜਿਹਨਾਂ ਵੀਰਾਂ ਨੂੰ ਦਫਨਾਇਆ ਜਾਂਦਾ ਹੈ, ਉਹਨਾਂ ਨੂੰ ਵੀ ਇਸ ਧਰਤੀ ਮਾਂ ਦੀ ਕੁੱਖ 'ਚ ਹੀ ਦਫਨਾਇਆ ਜਾਂਦਾ ਹੈ। ਸਭ ਕੁਝ ਸਾਡੇ ਲਈ ਇਹ ਧਰਤੀ ਮਾਂ ਕਰਦੀ ਹੈ, ਫਸਲਾਂ ਦਿੰਦੀ ਹੈ ਸਾਨੂੰ ਖਾਣ ਨੂੰ, ਇਹਦੇ ਚੋਂ ਪੈਦਾ ਹੋਏ ਰੁੱਖਾਂ ਨੇ ਸਾਨੂੰ ਆਕਸੀਜਨ ਦੇਣੀ ਹੈ। ਸੋ ਧਰਤੀ ਮਾਂ ਇੰਨਾ ਕੁਛ ਕਰਦੀ ਹੈ ਤੇ ਕਿਉਂ ਨਾ ਅਸੀਂ ਵੀ ਕੁਛ ਮਾਂ ਨੂੰ ਧੰਨਵਾਦ ਕਰਨ ਲਈ, ਸਾਡੀ ਆਪਣੀ ਮਾਂ ਹੈ, ਉਹਦੇ ਲਈ ਕੁਛ ਕਰੀਏ। ਆਓ ਰਲ ਮਿਲ ਕੇ ਕੁਛ ਯੋਗਦਾਨ ਪਾਈਏ, ਕੁਝ ਰੁੱਖ ਇਸ ਵਾਰ ਆਪਾਂ ਸਾਰੇ ਲਗਾਈਏ। ਬੜਾ ਧੰਨਵਾਦ ਹੋਵੇਗਾ ਜੇਕਰ ਇਹ ਸੁਨੇਹਾ ਤੁਹਾਡੇ ਤੱਕ ਪਹੁੰਚ ਚੁੱਕਾ ਹੈ। ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਕਿ ਸੁਨੇਹਾ ਤੁਹਾਨੂੰ ਮਿਲ ਗਿਆ ਹੈ ਔਰ ਇਸ ਵਾਰ ਤੁਸੀਂ ਵੀ ਕੋਸ਼ਿਸ਼ ਕਰੋਗੇ ਕਿ ਕੁਦਰਤ ਨੂੰ ਹਰਿਆਵਲਾ ਕਰਨ ਦੇ ਲਈ ਅਸੀਂ ਯੋਗਦਾਨ ਪਾ ਰਹੇ ਹਾਂ। ਇਹ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਹੈ। ਇਸੇ ਸੁਨੇਹੇ ਦੇ ਨਾਲ ਆਪ ਸਭ ਜੀ ਤੋਂ ਇਜਾਜ਼ਤ ਚਾਹੂੰਗਾ। ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ ਪੰਜਾਬੀਓ, ਖੁਸ਼ ਰਹੋ। ਮਨੁੱਖਤਾ ਜਿਹੜੀ ਹੈ ਉਹ ਸਲਾਮਤ ਰਹੇ, ਖੁਸ਼ ਰਹੇ, ਆਬਾਦ ਰਹੇ। ਪਰਮਾਤਮਾ ਸਾਰੀ ਮਨੁੱਖਤਾ ਤੇ, ਪੂਰੀ ਦੁਨੀਆ, ਕੁੱਲ ਕਾਇਨਾਤ ਤੇ ਰਹਿਮਤ ਭਰਿਆ ਆਪਣਾ ਹੱਥ ਜਿਹੜਾ ਹੈ ਉਹ ਬਣਾਈ ਰੱਖੇ। ਦੁਨੀਆ ਤੇ ਸੁੱਖ ਸ਼ਾਂਤੀ ਰਹੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।